ਆਜੋ ਕਰੀਏ ਦੀਦਾਰ ਚੰਨ ਗੁਜਰੀ ਦੇ ਲਾਲ, ਆਜੋ ਕਰੀਏ ਦੀਦਾਰ ਚੰਨ ਗੁਜਰੀ ਦੇ ਲਾਲ। ਕੀ ਕੀ ਕੌਤਕ ਦਿਖਾਉਂਦੇ, ਕੀ ਕੀ ਕੌਤਕ ਦਿਖਾਉਂਦੇ, ਆਜੋ ਤੱਕੀਏ ਨਜ਼ਾਰੇ। ਸੱਚਖੰਡ ਨੂੰ ਨੇ ਚੱਲੇ ਪੁੱਤ ਗੋਬਿੰਦ ਦੇ ਪਿਆਰੇ, ਸੱਚਖੰਡ ਨੂੰ ਨੇ ਚੱਲੇ ਪੁੱਤ ਗੋਬਿੰਦ ਦੇ ਪਿਆਰੇ। ਸੋਹਣੀ ਕਲੰਗੀ ਸਜਾ ਕੇ, ਤੀਰ ਹੱਥਾਂ 'ਚ ਫੜਾ ਕੇ, ਹੱਥਾਂ 'ਚ ਫੜਾ ਕੇ।
ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਸਾਰੇ ਹੀ ਉਹਨਾਂ ਦੇ ਪਰਿਵਾਰ ਦੇ ਯਾਦ ਦੇ ਵਿੱਚ ਲਲਹੇੜੀ ਰੋਡ ਖੰਨਾ ਵਿਖੇ ਸਰਦਾਰ ਜਰਨੈਲ ਸਿੰਘ ਜੀ ਅਤੇ ਸਮੂਹ ਸੰਗਤਾਂ ਵੱਲੋਂ ਚਾਹ ਦਾ ਲੰਗਰ ਅਤੇ ਬ੍ਰੈਡ ਦਾ ਲੰਗਰ ਬਹੁਤ ਧੂਮਧਾਮ ਨਾਲ ਉਹਨਾਂ ਦੀ ਸ਼ੁਕਰਾਨੇ ਦੇ ਕਰਦੇ ਹੋਏ ਇਹ ਲੰਗਰ ਲਗਾਇਆ ਗਿਆ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆ ਕੇ ਲੰਗਰ ਛਕੋ ਅਤੇ ਚਾਹ ਪਾਣੀ ਪੀਓ, ਸਾਹਿਬਜ਼ਾਦਿਆਂ ਦਾ ਹਮੇਸ਼ਾ ਗੁਣਗਾਨ ਕਰੋ, ਜਿਨ੍ਹਾਂ ਦੇ ਸਹਾਰੇ ਸਾਹਿਬਜ਼ਾਦਿਆਂ ਦੇ ਅੱਜ ਅਸੀਂ ਇਹ ਐਸ਼ ਪਵਿੱਤਰ ਆਪਣੀ ਜਵਾਨੀਆਂ, ਆਪਣੇ ਬੁਢਾਪਾ ਮਾਣ ਰਹੇ ਹਾਂ। ਸਾਹਿਬਜ਼ਾਦਿਆਂ ਨੇ ਸਾਡੇ ਲਈ, ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਹੀ ਆਪਣਾ ਪਰਿਵਾਰ ਆਪਣਾ ਵਾਰ ਕੇ ਸਾਨੂੰ ਅੱਜ ਇਸ ਦੁਨੀਆ ਦੇ ਉੱਤੇ ਰਹਿਣ ਲਈ ਸਾਨੂੰ ਇਹ ਜਗ੍ਹਾ ਦਿੱਤੀ ਆ ਕਿ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ। ਅਸੀਂ ਕਿਹੜੇ ਸ਼ਬਦਾਂ ਨਾਲ ਉਹਨਾਂ ਦਾ ਸ਼ੁਕਰਾਨਾ ਕਰੀਏ? ਅਸੀਂ ਸ਼ੁਕਰਾਨਾ ਕਰ ਚੌਵੀ ਘੰਟੇ ਵੀ ਸ਼ੁਕਰਾਨਾ ਕਰੀਏ ਤਾਂ ਸਾ ਬਹੁਤ ਘੱਟ ਆ। ਇਸ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਰੋਡ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਲੰਗਰ ਲਾਏ ਨੇ, ਲਲਹੇੜੀ ਰੋਡ ਤੇ ਲੰਗਰ ਲਾਏ ਨੇ। ਆਪਣੇ ਬ੍ਰੈਡ ਚਾਹ ਦਾ ਲੰਗਰ ਚੱਲ ਰਿਹਾ ਹੈ, ਗਰਮਾ ਗਰਮ ਚਾਹ ਚੱਲੀ ਹੈ, ਗਰਮਾ ਗਰਮ ਬ੍ਰੈਡ ਚੱਲਿਆ। ਤਾਂ ਸਵੇਰ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਲੰਗਰ ਚੱਲਿਆ ਬ੍ਰੈਡਾਂ ਦਾ। ਆਪਣੇ ਕ- ਜਰਨੈਲ ਵੀਰ ਜੀ, ਹੋਰ ਆਪਣੇ ਸੇਵਾਦਾਰ ਦੁਕਾਨਾਂ ਵਾਲੇ ਵੀਰ ਨੇ, ਸਭ ਨੇ ਆਪਣਾ ਸਾਥ ਦਿੱਤਾ ਹੈ। ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਨੇ ਹਰੇਕ ਸਾਲ ਪ੍ਰਮਾਤਮਾ ਕੰਨੀਓ ਲੰਗਰ ਲਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਰਵਿੰਦਰ ਕੌਰ ਰਿੰਗ- ਰੰਗੀ ਆ। ਇਹੀ ਕਹਿਣਾ ਚਾਹਾਂਗੇ ਵੀ ਵਾਹਿਗੁਰੂ ਸਾਰਿਆਂ ਨੂੰ ਮੌਕੇ ਦੇਣ। ਬਹੁਤ ਵੱਡਾ ਦਿਨ ਅੱਜ, ਅਸੀਂ ਕਰਮਾਂ ਵਾਲੇ ਆ ਕਿ ਸਾਨੂੰ ਇਹ ਮੌਕਾ ਮਿਲਿਆ ਲਲਹੇੜੀ ਰੋਡ ਤੇ ਲਗਾਉਣ ਦਾ ਲੰਗਰ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਆ। ਇਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਆ ਲੰਗਰ ਆ ਜਿਹੜੇ, ਤੇ ਇਸ ਕਰਕੇ ਪੰਜਵਾਂ ਲੰਗਰ ਆ ਇਹ ਸਾਡਾ। ਵਾਹਿਗੁਰੂ ਮੂਹਰੇ ਅਰਦਾਸ ਆ ਵੀ ਸਾਨੂੰ ਹਿੰਮਤ ਦੇਣ, ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ, ਸਾਡੀ ਮਨਜ਼ੂਰ ਹੋ ਸਕੇ। ਇੱਕ ਇਹ ਛੋਟੀ ਜੀ ਕੋਸ਼ਿਸ਼ ਆ ਸਾਡੀ ਸਾਰੇ ਭੈਣ ਭਰਾਵਾਂ ਵੱਲੋਂ, ਤੇ ਇਦਾਂ ਹੀ ਅਸੀਂ ਰਲ ਮਿਲ ਕੇ ਸਾਰੇ ਭੈਣ ਭਰਾ ਅੱਗੇ ਤੋਂ ਵੀ ਲੰਗਰ ਲਾਉਂਦੇ ਰਹੀਏ। ਤੇ ਉਸ ਵਾਹਿਗੁਰੂ ਅੱਗੇ ਇਹੀ ਅਰਦਾਸ ਆ, ਦਿਨ ਦੁੱਗਣੀ ਰਾਤ ਚੌਗਣੀ ਸਾਰੇ ਤਰੱਕੀ ਕਰਨ, ਤੇ ਕੋਈ ਗਲਤੀ ਆ, ਕੋਈ ਭੁੱਲ ਚੁੱਕ ਮਾਫ ਕਰਨ ਸਾਨੂੰ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਜੋਰਾਵਰ ਫਤਿਹ ਸਿੰਘ ਲਾਸਾਨੀ ਸਾਹਿਬ ਨੂੰ ਮੁੱਖ ਰੱਖਦੇ ਆ। ਪਹਿ- ਅ, ਪਿਛਲੇ ਚਾ- ਚਾਰ ਸਾਲਾਂ ਅਸੀਂ ਲੰਗਰ ਲਗਾ ਰਹੇ ਹਾਂ ਜਰਨੈਲ ਸਿੰਘ ਵੀਰ ਉਦੋਂ ਸਦਕਾ ਨੰਦੀ ਕਲੋਨੀ ਸੰਗਤਾਂ ਦੇ ਦਾਨੀ ਸੱਜਣਾ ਸਹਿਯੋਗ ਦੇ ਨਾਲ। ਇਸ ਸਾਲ ਵੀ ਅ, ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ ਲਗਾ। ਦਾਨੀ ਸੱਜਣਾ ਜਿਹੜੇ ਖਜ਼ਾਨੇ ਮਾਈ ਆ, ਦਾਨੀ ਸੰਗਤਾਂ ਦਾ ਸਹਿਯੋਗ ਮਿਲਿਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤਾਂ ਗੁਰੂ ਮਹਾਰਾਜ ਕਿਰਪਾ ਕਰਨ ਹਰ ਸਾਲ ਅ, ਸੰਗਤਾਂ ਦੇ ਜਰਨੈਲ ਵੀਰ ਦੇ, ਹਰਪ੍ਰੀਤ ਵੀਰ ਦੇ ਸਹਿਯੋਗ ਦੇ ਨਾਲ ਲਲਹੇੜੀ ਰੋਡ ਖੰਨਾ ਤੇ ਲੰਗਰ ਲਗਾਇਆ। ਸੰਗਤਾਂ ਬੜੇ ਪ੍ਰੇਮ ਨਾਲ ਲੰਗਰ ਛਕਿਆ, ਅ, ਚਾਹ ਤੇ ਬ੍ਰੈਡ ਪਕੌੜਿਆਂ ਦਾ। ਤੇ ਦਾਸ ਵੱਲੋਂ ਇਹੀ ਸੱਚੇ ਪਾਤਸ਼ਾਹ ਦੀ ਬੇਨਤੀ ਹੈ, ਅ, ਕਲਗੀਧਰ ਪਾਤਸ਼ਾਹ ਦਾ ਸਦਾ ਹੀ ਰਿਣੀ ਰਹਾਂਗੇ, ਜਿਨ੍ਹਾਂ ਨੇ ਅ, ਜ਼ੁਲਮ ਦੇ ਖਿਲਾਫ ਆਵਾਜ਼ ਉਠਾ ਕੇ ਅ, ਅ, ਆਪਣੇ ਅ, ਨਿਸ਼ਾਨ ਨਿਸ਼ਾਨੇ ਝੁੱਲੇ ਤੇ ਇਸ ਇਸ ਤਰ੍ਹਾਂ ਗੁਰੂ ਕਿਰਪਾ ਸੇ ਲੰਗਰ ਲਗਾਉਂਦੇ ਰਹੇ। ਜ਼ਿਆਦਾ ਕੁਝ ਨਾ ਕਹਿਣਾ ਹੈ, ਅ, ਵਾਹਿਗੁਰੂ ਕਿਰਪਾ ਕਰੇ, ਹਰ ਸਾਲ ਕਿਰਪਾ। ਸਾਡਾ ਪੰਜਵਾਂ ਲੰਗਰ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।